ਲਓ ਜੀ, ਅੱਜ ਆਏ ਨਰਸਰੀ। ਅੱਜ ਵਾਤਾਵਰਨ ਡੇ ਆ ਤੇ ਅਸੀਂ ਇਹ ਬੂਟੇ ਲਾ ਲਈਏ ਅੱਜ। ਵਧੀਆ ਵਧੀਆ ਬੂਟੇ। ਆਹ ਲਏ ਅਮਰੂਦਾਂ ਦੇ ਬੂਟੇ ਅਸੀਂ। ਚਾਰ ਬੂਟੇ ਲੈ ਲਏ ਅਮਰੂਦਾਂ ਦੇ। ਵੱਡ
ਪਾਣੀ ਮੋਟੀ ਜਗ੍ਹਾ ਕਰਿਓ ਥੋੜਾ ਜਿਹਾ।
ਆ ਮਕੈਨ।
ਆ ਵੀ ਆ ਵੀ ਡੇਢ ਸੌ ਹੀ। ਠੀਕ।
ਲਾ ਲਿਓ ਜਾਇਜ਼ ਜਾਇਜ਼ ਹੁਣ ਤੁਸੀਂ ਆਪੇ।
ਆਪਾਂ ਰੇਟ ਪਹਿਲਾਂ ਹੀ ਬਿਲਕੁਲ ਜਾਇਜ਼ ਰੱਖਿਆ ਵੇ। ਵੇਖਿਆ ਸੀ ਇੱਕ ਦਿਨ, ਉਹ ਕਰਦੇ ਉਹਨਾਂ ਦੀ ਬਿਮਾਰੀ ਠੀਕ ਹੁੰਦੀ ਹੈ।
ਅੰਬਾਂ ਦੇ ਅੰਬਾਂ ਦੇ ਵੀ ਠੀਕ, ਚਲੋ ਵੇਹਨੇ ਆ ਲਾ ਕੇ ਹਿਸਾਬ ਦਾ ਅੱਜ ਬਿੱਲ ਦਾ।
ਆ ਨਿੰਬੂ ਛੋਟੀ ਕਾਗਜੀ।
ਹਾਂ, ਆ ਬੂਟੇ ਲਾਏ ਉਦਣ
ਹਾਂ, ਦੋ ਹੀ ਦਿਖਣ ਦੇ।
ਐਵੇਂ ਦੋ, ਇੱਕ ਉਹ, ਇੱਕ ਉਹ, ਤਿੰਨ ਤੇ ਇਹੋ ਹੀ ਆ।
ਬਾਕੀ ਕਿੱਥੇ ਲਾਏ?
ਅੱਗੇ ਉਹ ਵੇ ਉਧਰ।
ਇੱਥੇ ਲਾਉਣੇ ਸੀ ਸਗੋਂ।
ਆ ਲੋ ਜੀ, ਅਮਰੂਦਾਂ ਦੇ ਬੂਟੇ ਲਾਤੇ ਸੀ। ਆ ਮਕੈਨ ਆ, ਬੰਦੇ ਸਾਡੇ ਨਹਾਉਣ ਡੇ। ਕੱਦੂ ਕਰਤਾ ਜੀ, ਝੋਨੇ ਦੀ ਤਿਆਰੀ ਪੂਰੀ। ਇੱਕ ਅਮਰੂਦਾਂ ਦਾ ਬੂਟਾ ਇੱਥੇ ਲਾਤਾ, ਇੱਕ ਇੱਥੇ।